ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਬਹੁਰੂਪੀਆ, ਜਿਸ ਨੂੰ ਲਿਖਿਆ ਹੈ ਦਰਸ਼ਨ ਸਿੰਘ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਗਲੀ ਦੇ ਵਿੱਚ ਰੌਲਾ ਰੱਪਾ ਸੀ। ਛੋਟੇ ਵੱਡੇ ਬੱਚਿਆਂ ਦੀ ਭੀੜ ਇੱਕ ਬਹਿਰੂਪੀਏ ਦੇ ਅੱਗੇ ਪਿੱਛੇ ਆ ਰਹੀ ਸੀ। ਬੱਚੇ ਹੱਸ ਰਹੇ ਸਨ। ਮੇਰੀ ਸੋਚ ਪਲ ਭਰ ਲਈ ਇਸ ਭੀੜ ਵਿੱਚ ਜਿਵੇਂ ਖਿੰਡ ਪਿੰਡ ਗਈ ਹੋਵੇ। ਵਿਚਾਰਾ ਬਹਿਰੂਪੀਆ, ਬੰਦੇ ਨੂੰ ਕੀ ਕੀ ਪਾਪੜ ਵੇਲਣੇ ਪੈਂਦੇ ਹਨ ਢਿੱਡ ਭਰਨ ਲਈ। ਕਿਵੇਂ ਕਿਵੇਂ ਟਪੂਸੀਆਂ ਮਾਰ ਰਿਹਾ ਸੀ ਉਹ, ਇਸ ਭੀੜ ਵਿੱਚ ਘਿਰਿਆ ਹੋਇਆ। "ਓਹੋ ਪਾਪਾ," ਮੇਰੀ ਵੱਡੀ ਕੁੜੀ ਮੇਰਾ ਹੱਥ ਫੜ ਕੇ ਕਹਿਣ ਲੱਗੀ। "ਹਾਂ, ਦੱਸ।" ਪਰ ਮੇਰੇ ਮਨ ਅੰਦਰ ਉਥਲ-ਪੁਥਲ ਸੀ। ਸੋਚਾਂ ਵਿੱਚ ਕੋਈ ਟਕਰਾਉ ਸੀ। ਇੱਕ ਟੁੱਟ ਭੱਜ ਅੰਦਰੋਂ ਅੰਦਰ ਕਈ ਦਿਨਾਂ ਤੋਂ ਹੋ ਰਹੀ ਸੀ। ਸ਼ਾਇਦ ਇਸ ਦੀ ਵਜ੍ਹਾ ਇਹੀ ਸੀ ਕਿ 5-7 ਦਿਨ ਪਹਿਲਾਂ ਦੀਪੋ ਦੀ ਮੈਨੂੰ ਚਿੱਠੀ ਆਈ ਸੀ। ਅੱਜ ਇਸੇ ਚਿੱਠੀ ਨਾਲ ਹੀ ਮੇਰੀ ਅੰਦਰਲੀ ਬੇਚੈਨੀ ਜੁੜੀ ਹੋਈ ਸੀ। ਮੈਂ ਅਤੇ ਦੀਪੋ, ਦੀਪੋ ਅਤੇ ਮੈਂ ਜਿਵੇਂ ਵਰ੍ਹਿਆਂ ਤੋਂ ਇੱਕ ਦੂਜੇ ਲਈ ਸਾਂ। ਸਾਂਝੇ ਰਾਹਾਂ ਦੇ ਰਾਹੀ ਵੀ ਸੀ। ਇੱਕੋ ਜਿਹੀ ਉਮਰ, ਇੱਕੋ ਜਿਹੀ ਪਸੰਦ ਤੇ ਇੱਕੋ ਜਿਹਾ ਲਿਖਣ ਪੜ੍ਹਨ ਦਾ ਚਾਅ। ਹਰ ਨਵੀਂ ਸਵੇਰ ਕੋਈ ਨਵੀਂ ਗੱਲ ਸਿੱਖਣ ਲਈ ਉਤਾਵਲੇ ਰਹਿੰਦੇ ਸਾਂ। ਸੋਚ ਰੋਜ਼ ਨਵੀਆਂ ਉਡਾਰੀਆਂ ਭਰਦੀ। ਉਂਝ ਅਸੀਂ ਆਪਸੀ ਰਿਸ਼ਤੇ ਨੂੰ ਕੋਈ ਨਾਂ ਨਹੀਂ ਸੀ ਦਿੱਤਾ, ਨਾ ਹੀ ਰਿਸ਼ਤਿਆਂ ਦੇ ਰੰਗ ਹਾਸ਼ੀਏ ਵਿੱਚ ਆਪਣੇ ਆਪ ਨੂੰ ਬੰਨ੍ਹਣ ਲਈ ਸਾਨੂੰ ਸ਼ਬਦਕੋਸ਼ ਦੇ ਗੁੰਦਵੇਂ ਸ਼ਬਦਾਂ ਦੀ ਲੋੜ ਪਈ ਸੀ। ਭਾਵੇਂ ਇੱਕ ਦੂਜੇ ਨੂੰ ਖ਼ਤ ਲਿਖਦੇ ਸਮੇਂ ਇਹ ਔਖ ਜ਼ਰੂਰ ਆਉਂਦੀ ਸੀ ਕਿ ਕੀ ਲਿਖੀਏ, ਕਿਵੇਂ ਲਿਖੀਏ। ਮੈਂ ਅਤੇ ਉਹ, ਸ਼ਾਇਦ ਪਹਿਲੋਂ ਇੰਜ ਅਸੀਂ ਨਹੀਂ ਸਾਂ। ਉਹ ਮੇਰੇ ਲਈ ਕੁਝ ਵੀ ਨਹੀਂ ਸੀ, ਨਾ ਹੀ ਮੈਂ ਉਸ ਲਈ ਕੁਝ ਸਾਂ। ਇੱਕ ਦੂਜੇ ਕੋਲੋਂ ਚੁੱਪਚਾਪ ਲੰਘ ਜਾਂਦੇ, ਫਿਰ ਇੱਕ ਦੂਜੇ ਨੂੰ ਪਿੱਛੇ ਮੁੜ ਕੇ ਦੇਖਣ ਲੱਗ ਪਏ। ਇੱਕ ਦਿਨ ਗੱਲ ਸਾਂਝੀ ਕਰਨ ਲੱਗ ਪਈ, ਕਦਮ ਰੁਕ ਗਏ। ਸੋਹਣੇ ਨੈਣ ਨਕਸ਼ਾਂ ਵਾਲੀ ਉਹ ਸੁਨੱਖੀ ਕੁੜੀ ਮੇਰੇ ਸੱਜੇ ਹੱਥ ਖੜ੍ਹੀ ਸੀ। ਉਸ ਦੀ ਗਰਦਨ ਤੇ ਕਾਲਾ ਤਿਲ ਸੀ। ਹੱਸਦਿਆਂ ਉਸ ਦੀਆਂ ਗੱਲ੍ਹਾਂ ਵਿੱਚ ਟੋਏ ਪੈਂਦੇ, ਉਸ ਨੂੰ ਹੋਰ ਵੀ ਖੂਬਸੂਰਤ ਬਣਾ ਦਿੰਦੇ ਸੀ। "ਕਿੱਥੇ ਜਾ ਰਹੇ ਹੋ?" ਗੱਲ ਸ਼ੁਰੂ ਕਰਨ ਲਈ ਇਸ ਤੋਂ ਵਧੀਆ ਸਵਾਲ ਨਾ ਉਸ ਕੋਲ ਸੀ ਤੇ ਨਾ ਹੀ ਮੇਰੇ ਕੋਲ। ਉਂਝ ਥੋੜ੍ਹਾ ਸੰਗਾਊ ਤਾਂ ਮੈਂ ਪਹਿਲਾਂ ਤੋਂ ਵੀ ਸੀ। ਸ਼ਾਇਦ ਇਹੋ ਕਾਰਨ ਸੀ ਕਿ ਮੈਨੂੰ ਇਸ ਵਿੱਚ ਕੋਈ ਦਿਲਚਸਪੀ ਨਹੀਂ ਸੀ ਕਿ ਮੇਰੇ ਕੋਲੋਂ ਕੌਣ ਲੰਘਿਆ ਹੈ, ਕਿਹੋ ਜਿਹਾ ਕੱਪੜਿਆਂ ਦਾ ਰੰਗ ਹੈ। ਇਹੋ ਜਿਹੀਆਂ ਗੱਲਾਂ ਨਾਲ ਜਿਵੇਂ ਕੋਈ ਵਾਸਤਾ ਰੱਖਣਾ ਵੀ ਨਾ ਚਾਹੁੰਦੀ ਸੀ ਮੈਂ।
ਮੈਨੂੰ ਆਪਣੇ ਕੋਲ ਗੁਜ਼ਾਰੇ ਜੋਗੀ ਪੈਂਟ ਕਮੀਜ਼ ਦਾ ਹੀ ਪਤਾ ਸੀ, ਜੋ ਕਈ ਵਾਰ ਧੋਣ ਪਿੱਛੋਂ ਡੱਬੋ-ਡੱਬ ਹੋ ਚੁੱਕੀ ਸੀ। ਇਹ ਰੰਗੋ-ਬਰੰਗ ਹੋਏ ਕੱਪੜੇ ਜਿਵੇਂ ਮੇਰਾ ਮੂੰਹ ਚਿੜਾ ਰਹੇ ਹੋਣ। ਉਸ ਨੇ ਕਿਰਮਚੀ ਸੂਟ ਪਹਿਨਿਆ ਹੋਇਆ ਸੀ। ਪੈਰੀਂ ਸੈਂਡਲ ਪਾਏ ਸੀ ਨਵੇਂ। ਮੈਂ ਆਪਣੀ ਪੈਂਟ ਨੂੰ ਗੋਡੇ ਤੋਂ ਝਾੜਿਆ ਅਤੇ ਪਾਏ ਬੂਟਾਂ ਨੂੰ ਦੇਖਦਿਆਂ ਜਿਵੇਂ ਅੰਦਰੋਂ-ਅੰਦਰੀ ਸੁੰਗੜਦਾ ਜਾ ਰਿਹਾ ਸੀ, ਜਿਨ੍ਹਾਂ ਨੂੰ ਬੇਢੰਗੇ ਜਿਹੇ ਤੋਪੇ ਲਗਵਾ ਕੇ ਉੱਪਰੋਂ ਪਾਲਸ਼ ਕਰਵਾ ਲਏ ਸੀ। "ਚੱਲੋ, ਕੰਟੀਨ 'ਤੇ ਚੱਲੀਏ," ਉਸ ਨੇ ਕਿਹਾ। ਸੁਣਦਿਆਂ ਮੈਂ ਜਿਵੇਂ ਹੋਰ ਵੀ ਡਰ ਗਿਆ ਹੋਵਾਂ। ਮੈਂ ਰੈਗਜ਼ ਮਾਰਕੀਟ ਵਿੱਚੋਂ ਖਰੀਦੀ ਇੰਪੋਰਟਡ ਪੈਂਟ ਦੀ ਜੇਬ ਵਿੱਚ ਹੱਥ ਪਾਉਂਦਿਆਂ ਉਸ ਦੀ ਗੱਲ ਦਾ ਹੁੰਗਾਰਾ ਭਰਿਆ। ਇਹ ਗੱਲ ਹੋਰ ਵੀ ਚੁਭਣ ਵਾਲੀ ਸੀ ਕਿ ਮੇਰੀ ਕਮੀਜ਼ ਦਾ ਇੱਕ ਬਟਨ ਵੀ ਟੁੱਟਿਆ ਹੋਇਆ ਸੀ। ਇਹ ਪਹਿਲੀ ਵਾਰ ਸੀ ਕਿ ਇਨ੍ਹਾਂ ਕੱਪੜਿਆਂ ਵਿੱਚ ਮੈਂ ਆਪਣੇ ਆਪ ਨੂੰ ਭੁੰਜੇ ਡਿੱਗਿਆ ਮਹਿਸੂਸ ਕਰ ਰਿਹਾ ਸਾਂ। ਅਸੀਂ ਇੱਕ ਬੈਂਚ 'ਤੇ ਬੈਠ ਗਏ ਸਾਂ। "ਕਿੱਥੋਂ ਆਉਂਦੇ ਹੋ?" ਉਸ ਨੇ ਪੁੱਛਿਆ। "ਮੇਰਾ ਪਿੰਡ ਤਾਂ ਕਾਫ਼ੀ ਦੂਰ ਹੈ। ਸਵੇਰੇ 5:45 ਵਾਲੀ ਗੱਡੀ ਫੜਦਾਂ।" ਸ਼ਾਇਦ ਇਹ ਵੀ ਪਹਿਲੀ ਵਾਰ ਸੀ ਕਿ ਮੇਰੇ ਬਾਰੇ ਕੁਝ ਜਾਣਨ ਦੀ ਕਿਸੇ ਨੇ ਕੋਸ਼ਿਸ਼ ਕੀਤੀ। ਬਿੰਦ ਕੁ ਲਈ ਤਾਂ ਇਹ ਮੈਨੂੰ ਮਾਮੂਲੀ ਗੱਲ ਹੀ ਲੱਗੀ, ਪਰ ਇਹ ਸੋਚ ਕੇ ਮੈਨੂੰ ਹੱਥਾਂ ਪੈਰਾਂ ਦੀ ਪੈ ਰਹੀ ਸੀ ਕਿ ਉਹ ਕੋਈ ਹੋਰ ਸਵਾਲ ਨਾ ਕਰ ਦੇਵੇ। ਮੇਰੀ ਮਾਂ ਸੀਣ ਪਰੋਣ ਦਾ ਕੰਮ ਕਰਦੀ ਸੀ ਅਤੇ ਪਿਓ ਦਿਹਾੜੀਦਾਰ ਬੰਦਾ ਸੀ। ਘਰ ਵੀ ਬੜਾ ਤੰਗ ਜਿਹਾ ਸੀ। ਗੁਆਂਢ ਵਿੱਚ ਕਈ ਹੋਰ ਵੀ ਛੋਟੇ-ਛੋਟੇ ਘਰ ਸਨ, ਜਿੱਥੇ ਬੱਚੇ ਸਾਰਾ-ਸਾਰਾ ਦਿਨ ਕੰਨਾਂ ਵਿੱਚ ਭਰਦੇ ਬੇਤਰਤੀਬੇ ਸ਼ੋਰ ਨਾਲ ਸਿਰ ਪੀੜ ਕਰਨ ਲਈ ਰੱਖਦੇ। ਬੜਾ ਹੀ ਅਣਸੁਖਾਵਾਂ ਜਿਹਾ ਮਾਹੌਲ ਸੀ। ਮੇਰੇ ਘਰ ਦਾ ਇਹੋ ਨਕਸ਼ਾ ਸੀ, ਜਿਸ ਦੀ ਅਸਲੀਅਤ ਮੈਂ ਉਸ ਕੋਲੋਂ ਲੁਕਾ ਰਿਹਾ ਸੀ। ਹੁਣ ਇਸ ਪਿੱਛੋਂ ਇੱਕ ਦੂਜੇ ਕੋਲੋਂ ਲੰਘਦਿਆਂ ਸਾਡੇ ਕਦਮ ਆਪ ਮੁਹਾਰਾ ਹੀ ਰੁਕਣ ਲੱਗ ਪਏ ਸਨ। ਮੈਂ ਹੁਣ ਪ੍ਰੈੱਸ ਕੀਤੇ ਕੱਪੜੇ ਪਾਉਣ ਲੱਗ ਪਿਆ ਸਾਂ। ਉਂਜ ਠੰਢ ਤੋਂ ਬਚਣ ਲਈ ਲੋਈ ਦੀ ਬੁੱਕਲ ਵੀ ਮਾਰ ਕੇ ਘਰੋਂ ਚੱਲਦਾ ਸਾਂ। ਗੱਡੀਓਂ ਉਤਰ ਕੇ ਚਾਹ ਵਾਲੇ ਖੋਖੇ ਉੱਤੇ ਇਸ ਨੂੰ ਰੱਖ ਦਿੰਦਾ ਸਾਂ। ਕੱਪੜਿਆਂ ਤੋਂ ਮਿੱਟੀ ਝਾੜਦਾ ਸਾਂ। ਹਰ ਚੀਜ਼ ਦੀ ਹੀ ਟਿੱਪ-ਟਾਪ ਰੱਖਣ ਲੱਗ ਪਿਆ। ਪੈਂਟ ਨੂੰ ਬੈਲਟ ਲਗਾਉਣੀ ਕਦੀ ਭੁੱਲਦਾ ਨਹੀਂ ਸੀ। ਚੰਗੀ ਨਿੱਖਰੀ ਧੁੱਪ ਦੇਖ ਕੇ ਬਾਹਾਂ ਉੱਪਰ ਕਮੀਜ਼ ਨੂੰ ਕੂਹਣੀ ਤੱਕ ਚੜ੍ਹਾ ਲੈਂਦਾ। ਗੱਡੀ ਦੇ ਬਾਥਰੂਮ 'ਚ ਲੱਗੇ ਸ਼ੀਸ਼ੇ ਦੇ ਸਾਹਮਣੇ ਆ ਕੇ ਖਲੋ ਜਾਂਦਾ। ਆਪਣੀ ਪੱਗ ਦੇ ਵਿੰਗੇ-ਟੇਢੇ ਲੜਾਂ ਨੂੰ ਇੱਕਸਾਰ ਕਰਨਾ ਮੇਰੀ ਆਦਤ ਹੋ ਗਈ ਸੀ ਤੇ ਮਾਂ ਸੋਚਦੀ ਸੀ, ਮੇਰੇ ਭੋਲੇ-ਭਾਲੇ ਤੇ ਸਿੱਧੇ-ਸਾਦੇ ਮੁੰਡੇ ਨੂੰ ਸ਼ਹਿਰ ਦੀ ਹਵਾ ਲੱਗ ਗਈ ਹੈ। ਉਂਜ ਦੁੱਧ ਚਿੱਟੇ ਕੱਪੜੇ ਪਾਉਣਾ ਮੇਰੀ ਪਹੁੰਚ ਤੋਂ ਕੋਹਾਂ ਦੂਰ ਦੀ ਗੱਲ ਸੀ। ਮੇਰਾ ਬਾਪੂ ਮੈਨੂੰ ਇਸ ਕਰਕੇ ਕੁਝ ਬੁਰਾ-ਭਲਾ ਵੀ ਆਖ ਦਿੰਦਾ, ਪਰ ਮੈਂ ਸੁਣ ਕੇ ਚੁੱਪ ਹੀ ਹੋ ਜਾਂਦਾ ਸੀ।
ਤੇਰੀ ਭੈਣ ਨੂੰ ਕੱਲ੍ਹ ਦੇਖਣ ਆ ਰਹੇ ਨੇ, ਇੱਕ ਦਿਨ ਬਾਪੂ ਨੇ ਕਿਹਾ। ਉਸ ਦਿਨ ਸਵੇਰ ਤੋਂ ਹੀ ਬਾਪੂ ਘਰ ਦੀਆਂ ਨੁੱਕਰਾਂ 'ਚ ਲਟਕਦੇ ਜਾਲਿਆਂ ਨੂੰ ਸੋਟੀ ਲਾ ਤੇ ਕੱਪੜਾ ਲਪੇਟ ਕੇ ਲਾਹੁੰਦਾ ਰਿਹਾ। ਮਾਂ ਪੋਚੇ 'ਤੇ ਪੋਚਾ ਮਾਰ ਰਹੀ ਸੀ। "ਸਾਈਕਲ ਕਿੱਥੇ ਐ ਬਾਪੂ?" ਮੈਂ ਪੁੱਛਿਆ। "ਨਾਲ ਦੇ ਘਰ ਖੜ੍ਹਾ ਕੀਤਾ। "ਕਿਉਂ?" ਮੈਂ ਸੋਚਿਆ, ਮੁੰਡੇ ਵਾਲੇ ਪੁਰਾਣਾ ਸਾਈਕਲ ਦੇਖ ਕੇ ਕਿਧਰੇ ਆਖਦਾ। ਬਾਪੂ ਚੁੱਪ ਹੀ ਕਰ ਗਿਆ। ਮੁੰਡੇ ਵਾਲਿਆਂ ਦੀ ਆਓ-ਭਗਤ ਲਈ ਮਾਂ ਗੁਆਂਢੋਂ ਚਾਰ-ਪੰਜ ਕੁਰਸੀਆਂ ਮੰਗ ਲਿਆਈ। ਸ਼ਾਇਦ ਇਹ ਸਭ ਇਸ ਡਰੋਂ ਹੋ ਰਿਹਾ ਸੀ ਕਿ ਉਹ ਮੁੰਡੇ ਵਾਲੇ ਕੀ ਕਹਿਣਗੇ। ਮੇਰੇ ਕੱਪੜੇ ਦੇਖ ਕੇ ਕੀ ਕਹੇਗੀ ਦੀਪੋ? ਇਹ ਡਰ ਮੇਰਾ ਆਪਣਾ ਹੀ ਸੀ। ਇਸੇ ਡਰ ਨੂੰ ਦੀਪੋ ਦੇ ਮੈਨੂੰ ਲਿਖੇ ਖ਼ਤ ਵੀ ਘਟਾ ਨਹੀਂ ਸੀ ਸਕੇ। ਚਿੱਠੀ ਦੇਖਦਿਆਂ ਮਾਂ ਪੁੱਛਦੀ, "ਕਿਸ ਦੀ ਚਿੱਠੀ ਆਈ ਐ?" "ਤੂੰ ਨਹੀਂ ਜਾਣਦੀ ਮਾਂ।" ਤੇ ਮਾਂ ਵਿਚਾਰੀ ਸੁਣ ਕੇ ਚੁੱਪ ਕਰ ਜਾਂਦੀ। ਪਰ ਇਹ ਚੁੱਪ ਸਦਾ ਹੀ ਮੈਨੂੰ ਝੰਜੋੜਦੀ। ਮਾਂ ਵੱਲ ਦੇਖਦਿਆਂ ਹੀ ਕੁਝ ਬੋਲਣ ਦਾ ਹੌਸਲਾ ਰੇਤ ਵਾਂਗ ਢੇਰੀ ਹੋ ਜਾਂਦਾ। ਮੈਂ ਕਈ ਵਾਰ ਸੋਚਿਆ, ਆਖ ਦੇ ਮਾਂ ਕਿ ਦੀਪੋ ਦਾ ਖ਼ਤ ਸੀ, ਪਰ ਫਿਰ ਪੁੱਛੇਗੀ ਕਿ ਦੀਪੋ ਕੌਣ ਏ? ਮੈਂ ਕੀ ਕਹਾਂਗਾ? ਇਹ ਵੀ ਸੱਚ ਸੀ ਕਿ ਦੀਪੋ ਦੇ ਖ਼ਤ ਮੈਨੂੰ ਕੋਈ ਖਿੱਚ ਪਾਉਂਦੇ ਸਨ। ਮੇਰੀ ਅੰਦਰਲੀ ਘਬਰਾਹਟ ਤੇ ਮਾਨਸਿਕ ਗੁੰਝਲ ਨੇ ਮੇਰੇ ਤੇ ਦੀਪੋ ਦੇ ਵਿਚਕਾਰਲੇ ਫ਼ਾਸਲੇ ਨੂੰ ਵਧਾ ਦਿੱਤਾ ਸੀ। ਅਸੀਂ ਆਪਣੇ ਰਿਸ਼ਤੇ ਨੂੰ ਕੋਈ ਵੀ ਨਾਂ ਦਿੱਤੇ ਬਿਨਾਂ ਵੱਖੋ-ਵੱਖ ਰਾਹਾਂ 'ਤੇ ਰਾਹੀ ਬਣ ਗਏ ਸਾਂ। ਵਰ੍ਹਿਆਂ ਦਾ ਪੰਧ ਜ਼ਿੰਦਗੀ ਨੇ ਤੈਅ ਕਰ ਲਿਆ ਸੀ। ਹੁਣ ਮੇਰੇ ਦੋ ਬੱਚੇ ਵੀ ਸਨ। ਵੱਡੀ ਕੁੜੀ ਨੂੰ ਤਾਂ ਬੱਚੀ ਕਹਿਣਾ ਵੀ ਬੇਵਕੂਫ਼ੀ ਲੱਗਦੀ ਸੀ। 10ਵੀਂ 'ਚ ਪੜ੍ਹਦੀ ਸੀ ਉਹ। ਤੇ ਫਿਰ ਇਸ ਉਮਰੇ ਦੀਪੋ ਦੀ ਚਿੱਠੀ ਆਉਣ ਨਾਲ ਮਨ ਬੇਚੈਨ ਹੋਣਾ ਸੁਭਾਵਿਕ ਹੀ ਸੀ। ਲੋਕਾਂ ਨੂੰ ਪਤਾ ਲੱਗੇਗਾ ਤਾਂ ਕੀ ਕਹਿਣਗੇ, ਮੈਂ ਸੋਚਦਾ। ਇੱਕ ਸੱਚ ਇਹ ਵੀ ਸੀ ਕਿ ਮੈਨੂੰ ਦੀਪੋ ਦੇ ਸੁਪਨੇ ਵੀ ਕਦੀ-ਕਦੀ ਆ ਜਾਂਦੇ। ਮੇਰੇ ਬਾਰੇ ਤਾਂ ਗਲੀ-ਗੁਆਂਢ 'ਚ ਇਹੋ ਰਾਏ ਸੀ ਕਿ ਮੈਂ ਇੱਕ ਸ਼ਰੀਫ਼, ਸਾਊ ਤੇ ਬੀਬਾ ਬੰਦਾ ਹਾਂ। ਡਰਦਾ ਸੀ ਕਿ ਦੀਪੋ ਬਾਰੇ ਜਾਣ ਕੇ ਇਹ ਲੋਕ ਸ਼ਾਇਦ ਮੂੰਹ 'ਚ ਉਂਗਲਾਂ ਪਾ ਲੈਣਗੇ। ਪਤਾ ਨਹੀਂ ਕਿਹੜੇ-ਕਿਹੜੇ ਅਖਾਣ ਮੇਰੇ ਉੱਪਰ ਢੁਕਵੇਂ ਲੱਭ ਲੈਣ। ਹਾਥੀ ਦੇ ਦੰਦ ਖਾਣ ਨੂੰ ਹੋਰ ਤੇ ਦਿਖਾਉਣ ਨੂੰ ਹੋਰ। ਸ਼ਾਇਦ ਇਹ ਵੀ ਆਖ ਦੇਣ, ਦੁੱਧ ਤੇ ਬੁੱਧ ਫਿੜਕਦਿਆਂ ਦੇਰ ਨਹੀਂ ਲੱਗਦੀ। ਮੇਰੇ ਅੰਦਰ ਇਸ ਚਿੱਠੀ ਨੂੰ ਕਿਤੇ ਸੁੱਟਣ ਦੀ ਹਿੰਮਤ ਵੀ ਨਹੀਂ ਸੀ। ਮੈਂ ਇਸ ਨੂੰ ਆਪਣੀ ਜੇਬ ਵਿੱਚ ਕਈ ਦਿਨਾਂ ਤੋਂ ਸੰਭਾਲੀ ਫਿਰਦਾ ਸੀ। ਮੈਂ ਇਸ ਨੂੰ ਕਈ ਵਾਰ ਪੜ੍ਹ ਕੇ ਉਦਾਸ ਹੋਇਆ ਸਾਂ। ਹੁਣ ਵੀ ਇਸੇ ਉਦਾਸੀ ਵਿੱਚ ਬੈਠਾ ਸਾਂ, ਜਦੋਂ ਇਹ ਬਹਿਰੂਪੀਆ ਗਲੀ ਵਿੱਚੋਂ ਲੰਘ ਕੇ ਜਾ ਰਿਹਾ ਸੀ। ਸੋਚਦਾ ਸਾਂ, ਮੈਂ ਵੀ ਇੱਕ ਬਹਿਰੂਪੀਆ ਸਾਂ। ਉਸ ਦਿਨ ਬਾਪੂ ਵੀ ਬਹਿਰੂਪੀਆ ਸੀ, ਜਿਸ ਦਿਨ ਟੁੱਟੀ-ਭੱਜੀ ਸਾਈਕਲ ਗੁਆਂਢੀਆਂ ਦੇ ਵਿਹੜੇ ਖੜ੍ਹੀ ਕਰਕੇ ਆਇਆ ਸੀ।
ਸ਼ਾਇਦ ਮਾਂ ਦਾ ਰੂਪ ਵੀ ਆਪਣਾ ਹੀ ਨਹੀਂ ਸੀ, ਜਦੋਂ ਉਹ ਕੁਰਸੀਆਂ ਗੁਆਂਢ ਚੋਂ ਮੰਗ ਕੇ ਲਿਆਈ ਸੀ। "ਇਹ ਬਹਿਰੂਪੀਆ ਦੂਜੇ ਚੌਥੇ ਦਿਨ ਗਲੀ ਵਿੱਚ ਆਉਂਦਾ ਏ," ਮੇਰੀ ਵੱਡੀ ਕੁੜੀ ਕਹਿ ਰਹੀ ਸੀ। "ਅਸੀਂ ਵੀ ਤਾਂ ਬਹਿਰੂਪੀਏ ਹਾਂ। ਇਹ ਬਾਹਰ ਤੋਂ ਆਪਣਾ ਰੂਪ ਬਦਲਦੇ ਨੇ ਤੇ ਅਸੀਂ ਅੰਦਰੋਂ ਆਪਣਾ ਰੂਪ ਬਦਲ ਕੇ ਜੀ ਰਹੇ ਹਾਂ।" ਇਹ ਆਖਦਿਆਂ ਮੇਰਾ ਧਿਆਨ ਵੱਡੀ ਕੁੜੀ ਵੱਲ ਘੱਟ ਤੇ ਜੇਬ ਵਿੱਚ ਪਏ ਦੀਪੋ ਦੇ ਖ਼ਤ ਵੱਲ ਵਧੇਰੇ ਸੀ। ਇਸੇ ਬੇਧਿਆਨੀ ਨਾਲ ਮੇਰੇ ਹੱਥ ਵਿੱਚ ਫੜਿਆ ਪੈੱਨ ਭੁੰਜੇ ਡਿੱਗਿਆ, ਜਿਸ ਨਾਲ ਮੈਂ ਦੀਪੋ ਨੂੰ ਉਸ ਦੇ ਖ਼ਤ ਦਾ ਜਵਾਬ ਦੇਣਾ ਸੀ। ਬਹਿਰੂਪੀਆ ਤਾਂ ਬਹੁਤ ਅੱਗੇ ਲੰਘ ਗਿਆ ਸੀ, ਅੱਜ ਦੇਖਿਆ ਵੀ ਨਹੀਂ, ਕੰਮ 'ਚ ਹੀ ਲੱਗੀ ਰਹਿ ਗਈ। ਵੱਡੀ ਕੁੜੀ ਨੇ ਕਿਹਾ, "ਤੂੰ ਮੈਨੂੰ ਹੀ ਦੇਖ ਲੈ, ਬਹਿਰੂਪੀਏ ਨੂੰ ਕੀ ਦੇਖਣਾ ਏ?" ਉਹ ਮੇਰੇ ਚਿਹਰੇ ਵੱਲ ਬਿਟ-ਬਿਟ ਦੇਖਣ ਲੱਗ ਪਈ। ਸ਼ਾਇਦ ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਹੁਣੇ-ਹੁਣੇ ਮੈਂ ਕੀ ਆਖਿਆ ਸੀ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ? ਲਾਈਕ, ਸ਼ੇਅਰ ਅਤੇ ਇਸ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੁਸੀਂ ਆਪਣੇ ਆਪ ਦੇ ਬਹਿਰੂਪੀਆ ਸਮਝਦੇ ਹੋ ਜਾਂ ਨਹੀਂ? ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।